ਕਿਹੜਾ ਇਲੈਕਸ਼ਨ ਸੀ ਜਿਹਦੇ ਵਿੱਚ ਇਹਨਾਂ ਦੀ ਪੋਲ ਖੁੱਲੀ ਸੀ, ਆਮ ਆਦਮੀ ਪਾਰਟੀ ਦੇ ਟੈਰਰਿਸਟ ਦੇ ਘਰੇ ਰੁਕੇ ਸੀਗੇ? ਸਤਾਰਾਂ ਚ, ਸਤਾਰਾਂ ਵਾਲੇ 'ਚ ਹੋਇਆ ਸੀ ਨਾ ਜੀ, ਜਿਹੜਾ ਉੱਥੇ ਜਾ ਕੇ ਰੁਕੇ ਹੈ ਕੇਜਰੀਵਾਲ ਸਾਹਿਬ ਤੇ ਸਾਰਾ ਲੋਕਾਂ ਦੇ ਸਾਹਮਣੇ ਚਾਨਣਾ ਹੋ ਗਿਆ। ਤੇ Punjab ਦੇ ਅੰਦਰ ਜਿਸ ਕਿਸਮ ਦੀ ਮਾਹੌਲ ਹੈ, ਬਣਦਾ ਜਾ ਰਿਹਾ ਹੈ, ਉਹਦੇ ਉੱਤੇ ਇੱਕ ਪ੍ਰਸਤਾਵ ਪਾਸ ਕੀਤਾ ਗਿਆ, ਜਿਹਦੇ ਵਿੱਚ ਸਾਡੇ ਸਾਰੇ ਸੀਨੀਅਰ ਆਗੂਆਂ ਨੇ ਆਪਣੀ ਰਾਏ, ਆਪਣੇ ਸੁਝਾਅ ਦੇ ਕੇ ਉਸ ਮਤੇ ਨੂੰ ਪਾਸ ਕੀਤਾ ਗਿਆ। ਰਾਜਨੀਤਿਕ ਪ੍ਰਸਤਾਵ ਦੇ ਅੰਦਰ Punjab ਦੇ ਅੰਦਰ ਜੋ ਹਾਲਾਤ ਬਣਦੇ ਜਾ ਰਹੇ ਹੈ, ਜਿਸ ਤਰ੍ਹਾਂ ਦਾ ਅੱਜ ਮਾਹੌਲ ਹੈ Punjab ਦੇ ਅੰਦਰ, ਜਿਸ ਤਰ੍ਹਾਂ law and order totally missing ਹੈ, ਤੇ ਜਿਹੜੇ ਮੁੱਦਿਆਂ ਨੂੰ ਲੈ ਕੇ ਚਾਹੇ ਆਹ ਸਰਕਾਰ ਹੈ, ਚਾਹੇ ਇਸ ਤੋਂ ਪਹਿਲਾਂ ਸਰਕਾਰ ਬਣੀ, ਉਹ ਮੁੱਦੇ ਅੱਜ ਵੀ ਜਿਉਂ ਦੇ ਤਿਉਂ ਖੜੇ ਹੈ। ਉਹ ਇਨਫੈਕਟ ਦਰਕਿਨਾਰ ਕਰ ਦਿੱਤੇ ਗਏ ਮੁੱਦੇ ਜਿਹੜੇ ਸੀਗੇ, ਬੇਅਦਬੀ ਦਾ ਮੁੱਦਾ ਸੀਗਾ, ਲਾਅ ਐਂਡ ਆਰਡਰ ਦਾ ਮੁੱਦਾ ਸੀਗਾ, ਡਰੱਗਸ ਦਾ ਮੁੱਦਾ ਸੀਗਾ, ਤੇ ਰੇਤ ਬਜਰੀ ਦੇ ਨਾਮ ਲੈ ਲੈ ਕੇ ਇਹ ਲੋਕ ਜਿਹੜੇ ਬਣਦੇ ਰਹੇ ਹੈ, ਉਹ ਮੁੱਦੇ ਤਾਂ ਉੱਥੇ ਰਹਿ ਗਏ। ਬੀਜੇਪੀ ਨੇ ਇਕਮਤ ਹੋ ਕੇ ਰਿਜ਼ੋਲਵ ਕੀਤਾ ਹੈ ਵੀ ਜਿਸ ਆਸ ਦੇ ਨਾਲ, ਜਿਸ ਉਮੀਦ ਦੇ ਨਾਲ ਅੱਜ ਪੱਚੀ ਲੱਖ ਲੋਕਾਂ ਨੇ ਬੀਜੇਪੀ ਇਕੱਲੇ ਜਦੋਂ ਪਾਰਟੀ ਇਲੈਕਸ਼ਨ ਲੜੀ ਹੈ, ਤੇ ਉਸ ਉਮੀਦ ਦੇ ਨਾਲ ਜਿਹੜਾ ਉਹਨਾਂ ਨੇ ਬਾਂਹ ਪਕੜੀ ਹੈ ਬੀਜੇਪੀ ਦੀ, ਇਹਦੇ ਨਾਲ ਸਾਡੀ ਇੱਕ ਧਰਮ ਬਣਦਾ ਹੈ, ਸਾਡਾ ਫਰਜ਼ ਬਣਦਾ ਹੈ।
ਜੋ ਅੱਜ ਪਾਰਟੀ ਵੱਲੋਂ ਤੇ ਪ੍ਰਧਾਨ ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਤੇ ਉਹਨੂੰ ਅਸੀਂ ਆਉਣ ਵਾਲੇ ਦਿਨਾਂ 'ਚ Punjab ਦੇ ਵਿੱਚ ਬਹੁਤ ਗੱਲਾਂ ਜਿਵੇਂ ਇਹਨਾਂ ਨੇ ਕੀਤੀਆਂ ਹੈ, ਉਹਨੂੰ ਕਿਸ ਤਰੀਕੇ ਨਾਲ Punjab ਦੀ ਖਾਸ ਵੀ ਸੈਂਟੀਮੈਂਟ ਨੂੰ ਦੇਖਦੇ ਹੋਏ, ਬਾਰਡਰ ਸਟੇਟ ਦੇਖਦੇ ਹੋਏ, ਉਹ ਭਾਵਨਾ ਹੈ ਜਿਹੜੀਆਂ ਉਹ ਸਾਰੀਆਂ ਉਹਨੂੰ ਦਰੁਸਤ ਕੀਤਾ ਜਾਵੇ, ਠੀਕ ਕੀਤਾ ਜਾਵੇ। ਤੇ
ਤੇ ਇਸ ਕਿਸਮ ਦੇ ਲੋਕਾਂ ਤੋਂ ਠੱਗਣ ਤੋਂ ਬਚਿਆ ਜਾਵੇ। ਸਾਹਿਬ, ਅਸਲ ਸ਼ਖਸੀਅਤ ਹੈ ਉਹਨੂੰ ਪਛਾਣਨ, ਭਾਵੁਕ ਹੋ ਕੇ ਨਾ ਕਿਸੇ ਦੇ ਪਿੱਛੇ ਤੁਰ ਪੈਣ। Punjab ਦੀ ਭਾਈਚਾਰਕ ਸਾਂਝ Punjab ਦੇ ਅੰਦਰ ਆਹ ਜ਼ਿੰਮੇਵਾਰੀ ਸਾਡੀ ਹੈ, ਉਹਨੂੰ ਬਚਾ ਕੇ ਰੱਖਾਂਗੇ। ਇਹਨਾਂ ਲੋਕਾਂ ਦੇ ਚਿਹਰੇ, ਮੈਂ ਸਮਝਦਾ ਵੀ ਅਗਰ ਇਸ ਕਿਸਮ ਦੀ ਘਟਨਾ, ਜਿਸ ਤਰ੍ਹਾਂ ਪਤਾ ਹੁਣ ਵੀ ਲੱਗਿਆ ਰਸਤੇ 'ਚ ਆ ਰਹੇ ਮੈਨੂੰ ਪਤਾ ਲੱਗਿਆ ਵੀ ਡੋਪ ਟੈਸਟ ਵੀ ਹੋ ਗਿਆ, ਹੁਣ ਪਤਾ ਨਹੀਂ ਕੀ ਕੀ ਬਹਾਨੇ ਬਣਾਉਣਗੇ, ਬਟ ਅਸਲੀਅਤ ਸਾਹਮਣੇ ਆ ਗਈ। It is similar or akin to
Ludhiana live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। Ludhiana ਦੇ ਵਿੱਚ ਅੱਜ ਬੀਜੇਪੀ ਦੇ Sunil Jakhar ਜੀ ਇੱਥੇ ਮੌਜੂਦ ਆਏ ਨੇ ਤੇ ਅਹਿਮ ਬੈਠਕ ਜਿਹੜੀ ਇਹ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਕੀਤੀ ਹੈ ਪੱਤਰਕਾਰਾਂ ਦੇ ਨਾਲ ਤੇ Punjab ਦੇ ਮੁੱਦਿਆਂ ਨੂੰ ਲੈ ਕੇ ਜਿਹੜੀ ਕੀ ਹੈ ਗੱਲਬਾਤ ਕੀਤੀ ਹੈ ਤੇ ਅ, ਕਿਹਾ ਹੈ ਕਿ Punjab ਦੇ ਹਾਲਾਤ ਜਿਹੜੇ ਕੀ ਹੈ ਦਿਨੋਂ ਦਿਨ ਖਰਾਬ ਹੁੰਦੇ ਜਾ ਰਹੇ।
ਉਹਨਾਂ ਨੂੰ ਵਧਾਈ ਦਾ ਇੱਕ ਮਤਾ ਪਾਸ ਕੀਤਾ ਗਿਆ। ਉੱਥੇ ਹੀ ਦੇਸ਼ ਦੀ ਜਨਤਾ ਤੇ Punjab ਦੀ ਜਨਤਾ ਨੂੰ ਧੰਨਵਾਦ ਦਾ ਮਤਾ, ਕਿਉਂਕਿ ਬਹੁਤ ਵੱਡਾ ਹੁੰਗਾਰਾ ਦੇਸ਼ ਦੇ ਲੋਕਾਂ ਨੇ ਤੇ Punjab ਦੇ ਲੋਕਾਂ ਨੇ ਬੀਜੇਪੀ ਪਾਰਟੀ ਨੂੰ ਦਿੱਤਾ।
ਉਸ ਦਾ ਮਤਾ ਵੀ ਪਾਸ ਕੀਤਾ ਗਿਆ ਸਰਬਸੰਮਤੀ ਦੇ ਨਾਲ। ਤੇ ਇੱਕ ਜਿਹੜਾ ਕਿਉਂਕਿ ਮੇਨ ਪੋਲੀਟੀਕਲ ਪਾਰਟੀ ਦੇਸ਼ ਦੀ ਹੈ ਤੇ ਸਾਡਾ ਜਿਹੜਾ ਇੱਕ ਪੋਲੀਟੀਕਲ ਰੈਜ਼ੋਲੂਸ਼ਨ ਸੀਗਾ, ਰਾਜਨੀਤਿਕ ਪ੍ਰਸਤਾਵ ਸੀਗਾ, ਜਿਹਦੇ ਵਿੱਚ ਦੇਸ਼ ਦਾ ਜਿਹੜਾ ਰਾਜਨੀਤਿਕ ਮਾਹੌਲ ਹੈ ਤੇ Punjab ਦੇ ਅੰਦਰ ਜਿਸ ਕਿਸਮ ਦੀ ਮਾਹੌਲ ਹੈ, ਬਣਦਾ ਜਾ ਰਿਹਾ ਹੈ, ਉਹਦੇ ਉੱਤੇ ਇੱਕ ਪ੍ਰਸਤਾਵ ਪਾਸ ਕੀਤਾ ਗਿਆ, ਜਿਹਦੇ ਵਿੱਚ ਸਾਡੇ ਸਾਰੇ ਸੀਨੀਅਰ ਆਗੂਆਂ ਨੇ ਆਪਣੀ ਰਾਏ, ਆਪਣੇ ਸੁਝਾਅ ਦੇ ਕੇ ਉਸ ਮਤੇ ਨੂੰ ਪਾਸ ਕੀਤਾ ਗਿਆ। ਤੇ ਬਾਕੀ ਵੀ ਵਿਸਤਾਰ ਦੇ ਅੰਦਰ ਜਿਹੜੇ ਇਲੈਕਸ਼ਨ ਹੋਏ ਹੈ, ਉਹਦਾ ਐਨਾਲਿਸਿਸ ਵੀ ਕੀਤਾ ਗਿਆ, ਉਹਦੇ ਅੰਕੜਿਆਂ ਨੂੰ ਕਿਸ ਤਰ੍ਹਾਂ ਕਿੱਥੇ ਜਿਹੜੀ ਰੀਚ ਬੀਜੇਪੀ ਦੀ ਹੈ, ਕਿਹੜੇ ਕਿਹੜੇ ਹਲਕਿਆਂ 'ਚ, ਕਿਹੜੇ ਕਿਹੜੇ ਵੱਖ-ਵੱਖ Punjab ਦੇ ਇਲਾਕਿਆਂ 'ਚ ਕਿਸ ਤਰ੍ਹਾਂ ਬੀਜੇਪੀ ਨੇ ਪਰਫਾਰਮ ਕੀਤਾ ਹੈ ਤੇ ਉਹਦੇ ਤੋਂ ਕੀ ਨਤੀਜੇ ਡਰਾ ਕਰਨੇ ਚਾਹੀਦੇ ਹੈ, ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਚਰਚਾ ਵਿਸਤਾਰ ਨਾਲ ਹੋਈ ਹੈ। ਮੇਨ ਅਗਰ ਇਹਨੂੰ ਮੈਂ ਸਮਰਾਈਜ਼ ਕਰਾਂ, ਸਾਰੇ ਅੱਜ ਦੀ ਕਮੇਟੀ ਜਿਹੜੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਮੇਨ ਗੱਲ ਨਿਕਲ ਕੇ ਆਈ ਹੈ ਵੀ ਆ ਜਿਹੜਾ Punjab ਦੇ ਅੰਦਰ ਬੀਜੇਪੀ ਨੂੰ ਪੱਚੀ ਲੱਖ ਦਸ ਹਜ਼ਾਰ ਦੇ ਕਰੀਬ ਵੋਟ ਪਏ ਹੈ, ਉਹ Punjab ਦੇ ਲੋਕਾਂ ਦਾ ਵਿਸ਼ਵਾਸ ਬੀਜੇਪੀ ਦੇ ਅੰਦਰ ਦਰਸਾਉਂਦਾ ਹੈ। ਜਿੱਥੇ ਪੱਚੀ ਲੱਖ ਲੋਕਾਂ ਨੇ ਆਪਣਾ ਵਿਸ਼ਵਾਸ Punjab ਬੀਜੇਪੀ ਦੇ ਅੰਦਰ ਦਰਸਾਇਆ, ਉੱਥੇ ਹੀ ਆ ਜਿਹੜਾ ਵੋਟ ਹੈ ਉਹਨਾਂ ਲੋਕਾਂ ਦੀ ਆਸ ਤੇ ਉਮੀਦ ਦਾ ਵੀ ਪ੍ਰਤੀਕ ਹੈ। ਉਹ ਲੋਕ ਅੱਜ ਆਸ ਤੇ ਉਮੀਦ ਦੇ ਨਾਲ ਬੀਜੇਪੀ ਕਨੀ ਦੇਖ ਰਹੇ ਹੈ, ਕਿਉਂਕਿ ਰਾਜਨੀਤਿਕ ਪ੍ਰਸਤਾਵ ਦੇ ਅੰਦਰ Punjab ਦੇ ਅੰਦਰ ਜੋ ਹਾਲਾਤ ਬਣਦੇ ਜਾ ਰਹੇ ਹੈ, ਜਿਸ ਤਰ੍ਹਾਂ ਦਾ ਅੱਜ ਮਾਹੌਲ ਹੈ Punjab ਦੇ ਅੰਦਰ, ਜਿਸ ਤਰ੍ਹਾਂ law and order totally missing ਹੈ, ਤੇ ਜਿਹੜੇ ਮੁੱਦਿਆਂ ਨੂੰ ਲੈ ਕੇ ਚਾਹੇ ਆਹ ਸਰਕਾਰ ਹੈ ਚਾਹੇ ਇਸ ਤੋਂ ਪਹਿਲਾਂ ਸਰਕਾਰ ਬਣੀ, ਉਹ ਮੁੱਦੇ ਅੱਜ ਵੀ ਜਿਉਂ ਦੇ ਤਿਉਂ ਖੜੇ ਹੈ, ਉਹ ਇਨਫੈਕਟ ਦਰਕਿਨਾਰ ਕਰ ਦਿੱਤੇ ਗਏ। ਮੁੱਦੇ ਜਿਹੜੇ ਸੀਗੇ, ਬੇਅਦਬੀ ਦਾ ਮੁੱਦਾ ਸੀਗਾ, ਲਾਅ ਐਂਡ ਆਰਡਰ ਦਾ ਮੁੱਦਾ ਸੀਗਾ, ਡਰੱਗਸ ਦਾ ਮੁੱਦਾ ਸੀਗਾ, ਤੇ ਰੇਤ ਬਜਰੀ ਦੇ ਨਾਮ ਲੈ ਲੈ ਕੇ ਇਹ ਲੋਕ ਜਿਹੜੇ ਬਣਦੇ ਰਹੇ ਹੈ, ਉਹ ਮੁੱਦੇ ਤਾਂ ਉੱਥੇ ਰਹਿ ਗਏ। ਅੱਜ Punjab ਦੇ ਅੰਦਰ ਜਿਹੜਾ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਤੜਕਾ ਲੱਗਿਆ, ਉਹ ਤੜਕਾ ਜਿਹੜਾ ਲੱਗਿਆ ਲਾਅ ਐਂਡ ਆਰਡਰ ਨੂੰ ਲੈ ਕੇ, ਫਿਰੌਤੀਆਂ, ਬਦਮਾਸ਼ੀਆਂ, ਤੇ ਜਿਸ ਤਰ੍ਹਾਂ ਸੇ ਹੁਣ ਤਾਂ ਹਾਈ ਕੋਰਟ ਦੀ ਵੀ ਹੋ ਸਕਦਾ ਦੋ ਹਫ਼ਤੇ ਹੋਰ ਪੈ ਜਾਣ ਜਿਹੜਾ ਟਾਈਮ ਮੰਗਿਆ ਸਿੱਟ ਨੇ, ਜਿਸ ਤਰ੍ਹਾਂ ਜੇਲ੍ਹਾਂ ਦੇ ਅੰਦਰੋਂ ਮਾਫੀਆ ਆਪਰੇਟ ਕਰ ਰਿਹਾ ਹੈ, ਲੋਕਾਂ ਤੋਂ ਰੈਂਸਮ ਫਿਰੌਤੀਆਂ ਮੰਗੀਆਂ ਜਾ ਰਹੀਆਂ, ਉਹ ਗੱਲਾਂ ਵੀ ਅੱਜ ਡਿਸਕਸ ਹੋਈਆਂ। ਤੇ ਉਹਦੇ ਉੱਤੇ Punjab ਦੇ ਭਵਿੱਖ ਦੇ ਉੱਤੇ ਜਿਹੜਾ ਖਤਰਾ ਮੰਡਰਾ ਰਿਹਾ ਹੈ, ਜਿਸ ਤਰ੍ਹਾਂ ਦੇ ਕੱਟੜਵਾਦ ਦੇ ਰੈਡੀਕਲ ਵਿਊਜ਼ ਨੂੰ ਹੁੰਗਾਰਾ Punjab ਦੇ ਅੰਦਰ ਮਿਲ ਰਿਹਾ ਹੈ, because law and order missing ਹੈ, ਉਹਦੇ ਅੰਦਰ ਇਸ ਕਿਸਮ ਦੇ ਜਿਹੜੇ ਖਿਆਲਾਤ ਪਨਪ ਰਹੇ ਹੈ, ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਬੀਜੇਪੀ ਨੇ ਇਕਮਤ ਹੋ ਕੇ ਰਿਜ਼ੋਲਵ ਕੀਤਾ ਹੈ ਵੀ ਜਿਸ ਆਸ ਦੇ ਨਾਲ, ਜਿਸ ਉਮੀਦ ਦੇ ਨਾਲ ਅੱਜ ਪੱਚੀ ਲੱਖ ਲੋਕਾਂ ਨੇ ਬੀਜੇਪੀ ਇਕੱਲੇ ਜਦੋਂ ਪਾਰਟੀ ਇਲੈਕਸ਼ਨ ਲੜੀ ਹੈ ਤੇ ਉਸ ਉਮੀਦ ਦੇ ਨਾਲ ਜਿਹੜਾ ਉਹਨਾਂ ਨੇ ਬਾਂਹ ਪਕੜੀ ਹੈ ਬੀਜੇਪੀ ਦੀ, ਇਹਦੇ ਨਾਲ ਸਾਡੀ ਇੱਕ ਧਰਮ ਬਣਦਾ ਹੈ, ਸਾਡਾ ਫਰਜ਼ ਬਣਦਾ ਹੈ ਵੀ ਉਹਨਾਂ ਦੀ ਆਸ ਤੇ ਉਮੀਦਾਂ ਦੇ ਉੱਤੇ ਖਰਾ ਉਤਰਨ ਵਾਸਤੇ ਸਾਨੂੰ ਹਰ ਸੰਭਵ ਰਿਜ਼ੋਲਵ ਕਰਕੇ ਉਸ ਮਸਲੇ ਨੂੰ we have to be totally resolute ਵੀ ਉਹਨਾਂ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਕਿਸੇ ਕਿਸਮ ਦੀ ਠੇਸ ਉਸ ਨੂੰ ਨਾ ਪਹੁੰਚੇ। ਤੇ ਜਿੱਥੇ ਬਾਰ-ਬਾਰ ਮੈਂ ਦੁਹਰਾਉਂਦਾ ਰਿਹਾ, ਅੱਜ Punjab ਦੇ ਲੋਕਾਂ ਨੇ ਜਦੋਂ ਵੋਟਾਂ ਪਾਈਆਂ, ਅਫੀਸ਼ੀਅਲੀ ਸਰਟੀਫਾਈਡ ਗੱਲ ਇਹਨੂੰ ਕਹਿ ਲਓ ਵੀ Punjab ਦੇ ਅੰਦਰ ਆਪੋਜੀਸ਼ਨ ਦਾ ਰੋਲ ਬੀਜੇਪੀ ਨੇ ਨਿਭਾਉਣਾ ਹੈ, ਤੇ ਇਹਦੇ ਵਾਸਤੇ ਅੱਜ ਸਾਰਿਆਂ ਨੇ ਸਹਿਮਤ ਹੋ ਕੇ ਇਸ ਗੱਲ ਤੇ ਹੌਸਲਾ ਕੀਤਾ ਵੀ ਅਸੀਂ Punjab ਦੇ ਮੁੱਦਿਆਂ ਨੂੰ, ਕਿਉਂਕਿ ਇਹ ਦੋਨੋਂ ਰਲੇ ਹੋਏ ਹੈ, ਦੋਨਾਂ ਨੇ ਮਿਲ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਜਿਸ ਤਰ੍ਹਾਂ Punjab ਦੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ, ਉਹਦੇ ਬਾਅਦ ਕੋਈ ਹੋਰ ਆਸ ਆਸਰਾ ਨਹੀਂ ਬਚਦਾ, ਤੇ ਉਸ ਗੱਲ ਨੂੰ ਮਜ਼ਬੂਤੀ ਨਾਲ ਅਸੀਂ Punjab ਦੇ ਲੋਕਾਂ ਦੀ ਉਮੀਦਾਂ ਦੇ ਉੱਤੇ ਪੂਰਾ ਉਤਰਾਂਗੇ। ਤੇ ਸਾਡੀ ਕੇਂਦਰ ਤੋਂ ਸਾਡੇ 'ਚ ਭੁਪਿੰਦਰ ਯਾਦਵ ਜੀ ਆਏ ਸੀਗੇ ਤੇ ਕੇਂਦਰ ਦੇ ਨੁਮਾਇੰਦੇ ਤੁਹਾਡੇ ਆਪਣੇ ਲੁਧਿਆਣੇ ਦੇ ਚੁਣੇ ਨੁਮਾਇੰਦੇ ਕਰ ਰਹੇ, Punjab ਦੀ ਨੁਮਾਇੰਦਗੀ ਅੱਜ ਕੇਂਦਰ ਦੇ ਅੰਦਰ ਕਰ ਰਹੇ ਰਵਨੀਤ ਬਿੱਟੂ ਜੀ, ਇਹਨਾਂ ਨੂੰ ਆ ਵੀ ਉੱਥੇ ਇਸ ਕਮੇਟੀ 'ਚ ਅਪੀਲ ਕੀਤੀ ਗਈ ਵੀ Punjab ਦੀ ਇੱਕ ਵਿਲੱਖਣ ਸ਼ਖਸੀਅਤ, Punjab ਦੀ ਹਰੇਕ ਸੂਬਾ ਆਪਣੇ ਆਪਣੇ ਕਰੈਕਟਰਿਸਟਿਕ ਹੈ, ਪਰ Punjab ਦੇ ਇੱਕ ਵਿਲੱਖਣ ਸੂਬਾ ਹੈ, ਬਾਰਡਰ ਸਟੇਟ ਹੈ, ਸਾਡੀਆਂ ਆਪਣੀਆਂ ਪਰੇਸ਼ਾਨੀਆਂ ਹੈ ਤੇ ਬਹੁਤ ਬੜੇ ਲੋਕ ਭਾਵੁਕ ਹੈ। ਇੱਥੇ ਦੀ ਉਸ ਸੈਂਸਿਟੀਵਿਟੀ ਨੂੰ ਧਿਆਨ 'ਚ ਰੱਖ ਕੇ ਪਾਲਿਸੀ ਇਸ਼ੂਜ਼ ਅਸਾਈਡ, ਉਸ 'ਚ ਹੋ ਸਕਦਾ ਸਮਾਂ ਲੱਗੇ, ਪਰ there are certain ਇਰੀਟੈਂਟਸ ਜਿਹੜੇ ਲੋਕਾਂ ਨੂੰ ਚੁਭਦੇ ਹੈ, ਜਿਸ ਨੂੰ ਬਾਰ-ਬਾਰ ਲੋਕਲ ਯੂਨਿਟ ਨੂੰ ਉਹਨਾਂ ਗੱਲਾਂ ਨੂੰ ਉਹਦਾ ਜਵਾਬਦੇਹੀ ਬਣਦੀ ਹੈ, ਉਹਨਾਂ ਨੂੰ ਪੁਰਾਣੇ ਜਿਹੜੇ ਆਊਟਸਟੈਂਡਿੰਗ ਇਸ ਕਿਸਮ ਦੇ ਇਰੀਟੈਂਟ ਇਸ਼ੂ ਹੈ ਉਹਨਾਂ ਨੂੰ ਦੂਰ ਕੀਤਾ ਜਾਵੇ ਤੇ ਅੱਗੇ ਤੋਂ ਪਾਬੰਦ ਕੀਤਾ ਜਾਵੇ ਵੀ ਇਸ ਕਿਸਮ ਦੇ ਅਵੋਇਡੇਬਲ ਜਿਹੜੇ ਹੈ ਬਿਲਕੁਲ ਉਹ ਸਾਰੇ ਮਸਲਿਆਂ ਨੂੰ ਉੱਭਰਨ ਹੀ ਨਾ ਦਿੱਤਾ ਜਾਵੇ, ਤਾਂ ਕਿ ਲੋਕਾਂ ਨੂੰ ਬੀਜੇਪੀ ਦੇ ਖਿਲਾਫ ਕੋਈ ਇੱਕ ਨੈਰੇਟਿਵ ਖੜਾ ਕਰਨ ਦੀ ਮੌਕਾ ਮਿਲੇ। ਉੱਥੇ ਹੀ ਅਪੀਲ ਕੀਤੀ ਗਈ ਰਵਨੀਤ ਬਿੱਟੂ ਜੀ ਤੇ ਭੁਪਿੰਦਰ ਯਾਦਵ ਜੀ ਦੇ ਜ਼ਰੀਏ ਵੀ dialogue is the only way out. ਲੋਕਾਂ ਨੇ ਗੱਲਬਾਤ ਦੇ ਨਾਲ ਜਿਹੜਾ ਸਾਡੀ ਕੋਈ ਕਿਸੇ ਨਾਲ ਦੁਸ਼ਮਣਾਈ ਨਹੀਂ, ਇੱਕ ਬਵੰਡਰ ਖੜਾ ਕੀਤਾ ਗਿਆ, ਇੱਕ ਲੋਕਾਂ ਨੇ ਅਹਿਸਾਸ ਕੀਤਾ, ਅੱਜ ਸਾਰੇ ਮੈਂਬਰਸ ਦੀ ਇੱਕੋ ਹੀ ਰਾਏ ਸੀਗੀ ਵੀ ਇੱਕ ਫਾਲਸ ਨੈਰੇਟਿਵ ਖੜਾ ਕੀਤਾ ਗਿਆ ਹੈ, ਇੱਕ ਮਿੱਥ ਬਣਾਈ ਗਈ ਹੈ ਵੀ ਕਿਸਾਨਾਂ ਨੂੰ।
ਬੀਜੇਪੀ ਦੇ ਖਿਲਾਫ ਬਣਾਉਣ ਵਾਸਤੇ। ਉਸ ਮਿੱਥ ਨੂੰ, ਉਸ ਝੂਠ ਨੂੰ, ਉਸ ਇੱਕ ਪਰਸੈਪਸ਼ਨ ਨੂੰ ਜਿਹੜੀ ਬਿਲਡ ਕੀਤੀ ਗਈ ਹੈ, ਉਹਨੂੰ ਤੋੜਨ ਵਾਸਤੇ ਹੁਣ ਜਿਹੜਾ ਮੌਕਾ ਹੈ, ਡਾਇਲੌਗ ਐਟ ਆਲ ਲੈਵਲਸ। ਸਾਡੇ ਪਾਰਟੀ ਲੈਵਲ ਤੇ ਅੱਜ ਜਦੋਂ ਵੋਟਾਂ ਦਾ ਮਾਹੌਲ ਨਹੀਂ ਤੇ ਜਿਸ ਕਿਸਮ ਦਾ ਸਰਚਾਰਜਡ ਮਾਹੌਲ ਇਲੈਕਸ਼ਨ ਦੇ ਦੌਰਾਨ ਸੀ, ਉਹ ਹੁਣ ਹੈ ਸਬਸਾਈਡਡ, ਤੇ ਉਹਦੇ ਵਿੱਚ ਪਿੰਡਾਂ 'ਚ ਜਾ ਕੇ ਆਊਟਰੀਚ ਜਿਹੜਾ ਪ੍ਰੋਗਰਾਮ ਹੈ, ਆਪਣਾ ਪੱਖ ਇੱਕ ਸੁਖਾਵੇਂ ਮਾਹੌਲ ਦੇ ਅੰਦਰ ਲੋਕਾਂ ਨਾਲ ਬੈਠ ਕੇ to build that trust back again we B J P ਜਿਹੜੀ ਹੈ ਹਰ ਵਰਗ ਦੇ ਵਾਸਤੇ ਕੰਮ ਕਰ ਰਹੀ ਹੈ, ਜਿਹਦੇ ਵਿੱਚ ਕਿਸਾਨੀ ਪ੍ਰਮੁੱਖ ਹੈ, ਤੇ ਉਹਨੂੰ ਕੇਂਦਰ ਲੈਵਲ ਤੇ ਵੀ ਬੈਠ ਕੇ ਉਹਦਾ ਹੋਵੇ, ਐਵਰੀਬਡੀ, ਆਲ ਸਟੇਕ ਹੋਲਡਰਸ, ਕਿਉਂਕਿ ਆਹ ਵੀ ਉੱਥੇ ਮਸਲਾ ਡਿਸਕਸ ਹੋਇਆ ਵੀ ਜਦੋਂ ਉਹ ਤਿੰਨ ਕਾਨੂੰਨ ਬਣਾਏ ਗਏ ਸਮਾਂ ਉਹਦੇ ਵਿੱਚ ਸਟੇਕ ਹੋਲਡਰਸ ਇਨਵੋਲਵ ਨਹੀਂ ਸੀਗੇ। ਉਸ ਗਲਤੀ ਨੂੰ ਵੀ ਸਹੀ ਕਰਕੇ ਜਿਹੜੇ ਵੀ ਮਸਲੇ ਹੈ, ਉਹਦੇ ਵਿੱਚ ਸਿਰਫ ਦੋ ਇਹੋ ਜਿਹੀਆਂ ਜਥੇਬੰਦੀਆਂ ਦੇ ਰਹਿਮ ਕਰਮ ਤੇ ਨਾ ਛੱਡ ਦਿੱਤਾ ਜਾਵੇ ਜਿਹੜੇ ਕਿ ਜਿਨ੍ਹਾਂ ਦੀ ਤਾਰ ਸਿੱਧੇ ਤੇ ਸਿੱਧੇ ਆਮ ਆਦਮੀ ਪਾਰਟੀ ਦੇ ਨਾਲ ਜੁੜਦੇ। Every stakeholder, all fully representation, ਕਿਸਾਨਾਂ ਦੀ ਵੀ, ਇਕਨੋਮਿਸਟ ਦੀ ਵੀ, ਐਗਰੀਕਲਚਰ ਸਾਇੰਟਿਸਟ ਦੀ ਵੀ ਤੇ ਲੋਕਾਂ ਦੀ, ਤੇ ਖਾਸ ਜਿਹੜੇ ਕਿਸਾਨ ਹੈ, ਅਖੌਤੀ ਆਗੂ ਛੱਡ ਕੇ ਕਿਸਾਨਾਂ ਦਾ ਡਾਇਰੈਕਟ ਉਹਨਾਂ ਨਾਲ ਵੀ, ਉਹਨਾਂ ਨੂੰ ਵੀ ਇਹਨਾਂ ਲੀਡਰਸ ਦੇ ਨਾਲ ਬੁਲਾ ਕੇ ਬੈਠ ਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ, ਤਾਂ ਕਿ ਇਸ ਮਸਲੇ ਦਾ ਹੱਲ ਵੀ ਕੀਤਾ ਜਾਵੇ। Punjab ਦੀ ਖੁਸ਼ਹਾਲੀ, ਬਿਹਤਰੀ ਵਾਸਤੇ ਰੰਗਲੇ Punjab ਨੂੰ ਫੇਰ ਬਣਾਉਣ ਦਾ ਜਿਹੜਾ ਇੱਕ ਟੀਚਾ ਹੈ, ਉਹਨੂੰ ਲੈ ਕੇ ਸਾਰੇ ਅਸੀਂ ਕੰਮ ਕਰੀਏ। ਇਹ ਮਤੇ ਅੱਜ ਉੱਥੇ ਪਾਸ ਕੀਤੇ ਗਏ ਹੈ। ਇਹਦੇ ਇਲਾਵਾ ਅਗਰ ਮੈਂ ਹੁਣ ਰਵਨੀਤ ਬਿੱਟੂ ਜੀ ਨੂੰ ਰਿਕੁਐਸਟ ਕਰੂੰਗਾ, ਉਹ ਇਹਦੇ ਤੇ ਆਪਣਾ ਤੁਹਾਡੇ ਨਾਲ ਆਪਣੇ ਵਿਚਾਰ ਸ਼ੇਅਰ ਕਰਨਗੇ। ਪਲੀਜ਼ ਬਿੱਟੂ ਜੀ।
ਤੇ ਬਿਲਕੁਲ ਅੱਜ ਐਕਸਟੈਂਡਡ ਕਾਰਜਕਾਰਨੀ ਸੀ, ਉਹਦੇ ਵਿੱਚ ਸਾਰੀ ਸਭ ਤੋਂ ਪਹਿਲਾਂ ਤਾਂ ਸਾਰੀ ਬੀਜੇਪੀ ਪਾਰਟੀ ਵੱਲੋਂ ਥੱਲੇ ਤੋਂ ਲੈ ਕੇ, ਚਾਹੇ ਉਹ ਸਾਡੇ ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਚਾਹੇ ਸਾਡੀ ਸਟੇਟ ਬਾਡੀ, ਸਭ ਨੇ ਸਾਡੇ ਲੀਡਰਸ਼ਿਪ ਦਾ, ਜਾਖੜ ਸਾਹਿਬ ਸਾਡੇ ਪ੍ਰਧਾਨ ਨੇ, ਉਹਨਾਂ ਦਾ, ਉਹਨਾਂ ਦੀ ਰਹਿਨਮਾਈ ਥੱਲੇ ਇਹ ਬਹੁਤ ਵਧੀਆ ਪਰਫਾਰਮੈਂਸ ਆ ਜਿਹੜੀ ਉਹ ਉੱਨੀ ਪਰਸੈਂਟ ਤੇਈ ਸੀਟਾਂ ਤੇ ਅਸੀਂ ਜਿੱਤੇ ਤੇ ਪੱਚੀ ਲੱਖ ਤੋਂ ਉੱਤੇ ਵੋਟ ਪਈ। ਇਹ ਸਾਰਿਆਂ ਨੇ ਇਸ ਗੱਲ ਦਾ ਵਧਾਈ ਦਿੱਤੀ ਜਾਖੜ ਸਾਹਿਬ ਨੂੰ ਤੇ ਅੱਗੇ ਇਸੇ ਤਰੀਕੇ ਨਾਲ ਕੰਮ ਕਰਕੇ, ਕਿਉਂਕਿ ਸਾਡੇ ਕੋਲ ਦੋ ਸਾਲ ਤੋਂ ਉੱਤੇ ਦਾ ਸਮਾਂ ਹੈ। ਜਿਵੇਂ ਇਹ ਗੱਲ ਕਹੀ, ਉੱਥੇ ਅੱਗੇ ਜ਼ਿੰਮੇਵਾਰੀ ਵੀ ਜਿਹੜੀ ਉਹ ਅਸੀਂ ਮਹਿਸੂਸ ਕਰਦੇ ਹਾਂ ਵੀ ਸਾਡੇ ਉੱਤੇ ਇਹ ਪਈ ਹੈ ਬੀਜੇਪੀ ਤੇ ਲੋਕਾਂ ਨੇ ਇੱਕ ਉੱਭਰਦੀ ਹੋਈ ਪਾਰਟੀ ਇਹਨੂੰ ਬਣਾਇਆ ਹੈ, ਬੇਸ਼ੱਕ ਬਹੁਤ ਪੁਰਾਣੀ, ਪਰ ਇਸ ਵਾਰ ਇੱਕ ਨਵਾਂ ਲੋਕਾਂ ਨੇ ਇਹ 'ਚ ਆਸ ਤੇ ਕਿਰਨ ਜਿਹੜੀ ਉਹ ਰੱਖੀ ਹੈ। ਉਹਦੇ ਤਰੀਕੇ ਨਾਲ ਜਾਖੜ ਸਾਹਿਬ ਹੋਣਾਂ ਨੇ ਅੱਜ ਸਭ ਪਹਿਲਾਂ ਪ੍ਰਧਾਨ ਮੰਤਰੀ ਜੀ ਦਾ ਸਾਰੇ ਇਹ ਮਤਾ ਹੋਇਆ ਵੀ ਤੀਜੀ ਵਾਰ ਉਹ ਬਣੇ। ਦੂਜੀ ਗੱਲ, ਅਸੀਂ ਐਸੀਆਂ ਸਟੇਟਾਂ ਜਿੱਤੀਆਂ, ਉੜੀਸਾ ਵਰਗੀਆਂ, ਉਦੋਂ ਬਾਅਦ ਅਸੀਂ ਆਪਣੇ ਐਨਡੀਏ ਨਾਲ ਚਾਹੇ ਅਸੀਂ ਆਂਧਰਾ ਪ੍ਰਦੇਸ਼ ਜਿੱਤਿਆ ਹੋਵੇ, ਚਾਹੇ ਅਸੀਂ ਅਰੁਣਾਚਲ, ਇਹ ਇਹੋ ਜਿਹੀਆਂ ਵੱਡੀਆਂ ਪ੍ਰਾਪਤੀਆਂ ਨੇ। ਇਹ ਕੋਈ ਆਪੋਜੀਸ਼ਨ ਤੇ ਅੱਜ ਉਹ ਚਾਹੇ ਜਿੰਨੀਆਂ ਮਰਜ਼ੀ ਖੁਸ਼ੀ ਮਨਾਉਣ, ਚਾਹੇ ਕੁਛ ਮਨਾਉਣ, ਉਹ ਗੱਲ ਵੱਖਰੀ ਆ, ਪਰ ਚਾਰ ਸਟੇਟਾਂ ਜਿੱਤੀਆਂ ਤੇ ਦੋ ਸੌ ਚਾਲੀ ਸੀਟਾਂ ਕੱਲਿਆਂ ਨੇ ਜਿਹੜੀਆਂ ਉਹ ਤੀਜੀ ਵਾਰ ਜਿੱਤਣਾ ਬਹੁਤ ਰਿਮਾਰਕੇਬਲ, ਬਹੁਤ ਵੱਡੀ ਜਿਹੜੀ ਗੱਲ ਆ। ਆਪੋਜੀਸ਼ਨ ਜੇ ਕਾਂਗਰਸ ਦੀ ਟੋਟਲ ਤਿੰਨ ਵਾਰ ਦੀਆਂ ਸੀਟਾਂ ਮਿਲਾ ਲਈਆਂ ਜਾਣ, ਉਹ ਵੀ ਇੰਨੀਆਂ ਨਹੀਂ। ਤੇ ਇਸ ਕਰਕੇ ਇਹਦੇ ਲਈ ਸਾਰੀ ਬੀਜੇਪੀ ਪਾਰਟੀ ਨੇ ਬਹੁਤ ਮਿਹਨਤ ਕੀਤੀ ਤੇ Punjab 'ਚ ਜਾਖੜ ਸਾਹਿਬ ਨੇ ਕੀਤੀ, ਤੇ ਜੋ ਇਹ ਗੱਲਾਂ ਕੀਤੀਆਂ ਗਈਆਂ, ਕਿਸ ਤਰੀਕੇ ਨਾਲ ਲਾਅ ਐਂਡ ਆਰਡਰ, ਕਿਸ ਤਰੀਕੇ ਨਾਲ ਡਰੱਗਸ, ਉਹ ਸਾਰੀਆਂ ਗੱਲਾਂ ਇਹ ਜਿਹੜੀਆਂ ਸੈਂਟਰ ਗਵਰਨਮੈਂਟ ਜੋ ਸਾਡੀ ਪਾਰਟੀ ਨੇ, ਚਾਹੇ ਭੁਪਿੰਦਰ ਯਾਦਵ ਜੀ ਹੋਣ, ਚਾਹੇ ਮੈਂ ਹੋਵਾਂ, ਜੋ ਦਿਸ਼ਾ ਨਿਰਦੇਸ਼ ਦਿੱਤੇ ਨੇ, ਕਿਉਂਕਿ ਪਾਰਟੀ ਦੇ ਕਾਰਨ ਹੀ ਸਭ ਕੁਝ ਹੁੰਦਾ ਹੈ, ਤੇ ਉਹਨਾਂ ਨੂੰ ਕਿਵੇਂ ਅੱਗੇ ਲਾਗੂ ਕਰਾਈਏ, ਕਿਵੇਂ ਉਹਨਾਂ ਨੂੰ ਇੱਥੇ ਆਉਣ ਵਾਲੇ ਦਿਨਾਂ 'ਚ ਰਣਨੀਤੀ ਨੀਤੀ ਬਣਾਈਏ, ਉਹਦੇ ਲਈ ਅਸੀਂ ਹਰ ਸੰਭਵ ਜਿਹੜੀ ਆ ਉਹ ਚੀਜ਼ ਕਰਾਂਗੇ। ਜੋ ਅੱਜ ਪਾਰਟੀ ਵੱਲੋਂ ਤੇ ਪ੍ਰਧਾਨ ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਤੇ ਉਹਨੂੰ ਅਸੀਂ ਆਉਣ ਵਾਲੇ ਦਿਨਾਂ 'ਚ Punjab ਦੇ ਵਿੱਚ ਬਹੁਤ ਗੱਲਾਂ ਜਿਵੇਂ ਇਹਨਾਂ ਨੇ ਕੀਤੀਆਂ ਹੈ, ਉਹਨੂੰ ਕਿਸ ਤਰੀਕੇ ਨਾਲ Punjab ਲਈ ਖਾਸ ਵੀ ਸੈਂਟੀਮੈਂਟ ਨੂੰ ਦੇਖਦੇ ਹੋਏ, ਬਾਰਡਰ ਸਟੇਟ ਦੇਖਦੇ ਹੋਏ, ਉਹ ਭਾਵਨਾ ਹੈ ਜਿਹੜੀਆਂ ਉਹ ਸਾਰੀਆਂ ਉਹਨੂੰ ਦਰੁਸਤ ਕੀਤਾ ਜਾਵੇ, ਠੀਕ ਕੀਤਾ ਜਾਵੇ। ਇੰਨੀ ਗੱਲ ਮੈਂ ਫੇਰ ਇੱਕ ਵਾਰੀ ਸਾਰੇ ਮੀਡੀਆ ਦੇ ਮੂਹਰੇ, ਇਹੀ ਗੱਲ ਸਭ ਤੋਂ ਵਿਸ਼ੇਸ਼ ਹੋਈ ਹੈ ਵੀ ਉੱਨੀ ਪਰਸੈਂਟ ਤੇ ਪੱਚੀ ਲੱਖ ਤੋਂ ਉੱਤੇ ਵੋਟ ਜਿਹੜੀ ਬੀਜੇਪੀ ਨੇ ਹਾਸਲ ਕੀਤੀ ਆ, ਤੇ ਸਾਰੀ ਪਾਰਟੀ ਨੇ, ਜਾਖੜ ਸਾਹਿਬ ਤੇ ਸਾਰੀ ਪਾਰਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ।
ਇੱਕ ਗੱਲ ਮੈਂ ਐਡ ਕਰਨੀ ਚਾਹੂੰਗਾ, ਜਿੱਥੇ ਡੇਟਾ ਐਨਾਲਿਸਿਸ ਕੀਤਾ ਗਿਆ, ਉੱਥੇ ਇੱਕ ਗੱਲ ਸਾਹਮਣੇ ਆ ਗਈ ਕਿ ਵੱਡਾ ਭਰਾ ਕੌਣ ਸੀ ਤੇ ਛੋਟਾ ਭਰਾ ਕੌਣ ਹੈ। ਉਹ ਵਹਿਮ ਵੀ ਲੋਕਾਂ ਨੇ ਦੂਰ ਕਰਤਾ। ਜੇਕਰ ਕਿਸੇ ਨੂੰ ਵਹਿਮ ਸੀਗਾ ਜਿਸ ਗੱਲ ਨੂੰ ਲੈ ਕੇ ਚੱਲਿਆ ਸੀ ਵੀ ਇਹ ਛੋਟਾ ਭਰਾ ਵੱਡਾ ਭਰਾ ਵਾਲੀ ਗੱਲ ਕਰਕੇ, ਹੂ ਵਾਸ ਕੈਰਿੰਗ ਹੂਮ, ਉਹ ਇੱਕ ਵਜਨ ਕੌਣ ਕਿਹਦਾ ਢੋ ਰਿਹਾ ਸੀਗਾ, ਉਹ ਗੱਲਾਂ ਵੀ ਦੂਰ ਹੋ ਗਈਆਂ। ਪਰ ਜਦੋਂ ਇਹਦੇ ਨਾਲ ਹੀ ਜਦੋਂ ਮੈਂ ਕਿਹਾ ਵੀ ਬੀਜੇਪੀ ਦੇ ਉੱਤੇ ਇੰਨਾ ਜੇ ਲੋਕਾਂ ਨੇ ਵਿਸ਼ਵਾਸ ਕੀਤਾ ਹੈ, ਆਸ ਕੀਤੀ ਹੈ, ਉਹਦੇ ਵਿੱਚ ਇੱਕ ਬਹੁਤ ਵੱਡੀ ਆਸ ਤੇ ਬਹੁਤ ਵੱਡੀ ਜ਼ਿੰਮੇਵਾਰੀ ਬੀਜੇਪੀ Punjab ਦੀ ਬਣਦੀ ਹੈ ਵੀ ਜਦੋਂ Punjab ਰੰਗਲਾ Punjab, ਹਰਿਆਲਾ Punjab ਦੀ ਗੱਲ ਕਰਦੇ ਹਾਂ, ਤਾਂ ਸਾਡਾ ਜਿਹੜਾ Punjab ਹੈ, ਇੱਥੇ ਦੀ ਭਾਈਚਾਰਕ ਸਾਂਝ ਨੂੰ ਬਚਾ ਕੇ ਰੱਖਣ ਦੀ ਜ਼ਿੰਮੇਵਾਰੀ ਤੇ ਉਹਦੇ ਪ੍ਰਤੀ ਸਾਡੀ ਜਿਹੜੀ ਕਮਿਟਮੈਂਟ ਹੈ, ਉਹ ਹੋਰ ਵੀ ਦੁੱਗਣੀ ਤਰੀਕੇ ਨਾਲ ਉਹਨੂੰ ਕਰਨ ਵਾਸਤੇ ਅਸੀਂ ਵਚਨਬੱਧ ਹਾਂ। ਇਹਦੇ ਵਾਸਤੇ ਸਾਰਿਆਂ ਨੂੰ ਉੱਥੇ ਹੱਥ ਹੱਥ ਉਠਾ ਕੇ ਇਸ ਗੱਲ ਤੇ ਵੀ ਹੁੰਗਾਰਾ ਦਿੱਤੀ। Thank you.
ਇਸ ਮਸਲੇ ਤੇ ਵੀ ਗੱਲ ਹੋਈ ਜੀ ਅੱਜ। ਦੇਖੋ, ਰਿਜ਼ਲਟ ਆਣਾ ਕੱਲ, ਹੁਣ ਤਾਂ ਚੰਦ ਘੰਟਿਆਂ ਦੀ ਗੱਲ ਰਹਿ ਗਈ, ਪਰ ਮੈਂ ਸਮਝਦਾ ਲੋਕਾਂ ਦਾ ਫਤਵਾ ਉਹ ਬਿਲਕੁਲ ਕਲੀਅਰ ਹੋ ਗਿਆ ਵੀ ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਜੀ ਦੇ ਕਰਕੇ ਮੁੱਖ ਮੰਤਰੀ ਜੀ ਨੂੰ ਵੀਹ ਦਿਨ ਤੋਂ ਜਿਹੜੇ ਜਲੰਧਰ 'ਚ ਬੈਠੇ ਹੈ, that is a moral defeat. Aam Aadmi Party ਵਾਸਤੇ ਮੈਂ ਸਮਝਦਾ ਸ਼ਰਮ ਦਾ ਮੁਕਾਮ ਹੋਣਾ ਚਾਹੀਦਾ ਹੈ। ਨਹੀਂ, ਨਾਰਮਲੀ ਬਾਈ ਇਲੈਕਸ਼ਨ ਦੇ ਅੰਦਰ ਮੁੱਖ ਮੰਤਰੀ ਤਾਂ ਐਵੇਂ ਇੱਕ ਗੈਸਟ ਆਰਟਿਸਟ ਦੇ ਤਰ੍ਹਾਂ ਗੇੜਾ ਜਿਹਾ ਮਾਰ ਕੇ ਆ ਜਾਂਦੇ ਕੋਈ ਉੱਥੇ। ਅੱਜ ਤਾਈਂ ਮੈਂ ਤਾਂ ਇੰਨੇ ਸਾਲ ਹੋ ਗਏ ਰਾਜਨੀਤੀ 'ਚ, ਕਿਤੇ ਮੈਂ ਇਸ ਤਰ੍ਹਾਂ ਮੁੱਖ ਮੰਤਰੀ ਨੂੰ ਕੈਂਪ ਲਾ ਕੇ ਦੇਖਿਆ ਨਹੀਂ। ਤੇ ਨਾਲ ਸਵਾਲ ਆ ਵੀ ਉੱਥੇ ਉੱਠਿਆ ਵੀ ਅੱਜ ਤਾਈਂ ਤਾਂ ਚਾਰ ਬਾਈ ਇਲੈਕਸ਼ਨ ਹੋਰ ਆਣੇ ਹੈ, ਮੁੱਖ ਮੰਤਰੀ ਜੀ ਕਿੱਥੇ ਕਿੱਥੇ ਬੈਠਣਗੇ? ਕੀ ਚਾਰ ਹਲਕਿਆਂ 'ਚ ਚਾਰ ਮਕਾਨ ਲੈਣੇ ਪੈਣਗੇ? ਉਹਦੇ ਵੀ ਇੱਕ ਸਾਥੀ ਨੇ ਕਿਸੇ ਨੇ ਦੱਸਿਆ, ਕਹਿੰਦਾ ਚਾਰ ਦਾ ਤਾਂ ਪਤਾ ਨਹੀਂ ਜੀ, ਤਿੰਨ ਤੇ ਲੈ ਲੈਣਗੇ, ਕਿਉਂਕਿ ਇੱਕ ਜਿਹੜਾ ਗਿੱਦੜਬਾਹੇ ਵਾਲਾ ਹੈ ਉੱਥੇ ਤਾਂ ਇਹਨਾਂ ਦੇ ਭਾਈਵਾਲ ਹੀ ਹੈ, ਉਹਨਾਂ ਦੇ ਮਕਾਨ 'ਚ ਰਹਿ ਲੈਣਗੇ, ਉੱਥੇ ਦੇ ਉਹੀ ਹੈ। ਤੇ ਇਸ ਕਰਕੇ it is a moral defeat. ਇਹ ਲੋਕ ਨੈਤਿਕ ਤੌਰ ਤੇ ਇਹ ਚਾਹੇ ਮੰਨਣ ਚਾਹੇ ਨਾ ਮੰਨਣ, ਕਿਉਂਕਿ ਮੰਨਣਾ ਨਾ ਮੰਨਣਾ ਤੁਹਾਡੇ ਸਾਹਮਣੇ ਹੈ। ਉਹਨਾਂ ਦੇ ਵਿਜੇ ਪ੍ਰਤਾਪ ਜੀ ਦੇ ਅੱਜ ਵੀ ਆਏ ਖੜੇ ਵੀ ਬਚਾਓ ਮੁਝੇ, ਮੇਰੇ ਚੀਫ ਮਿਨਿਸਟਰ ਸੇ ਬਚਾਓ ਜਾਂ Punjab ਕੋ ਚੀਫ ਮਿਨਿਸਟਰ ਸੇ ਬਚਾਓ। ਬੀਜੇਪੀ ਨਹੀਂ ਕਹਿ ਰਹੀ, ਕੋਈ ਹੋਰ ਪਾਰਟੀ ਨਹੀਂ ਕਹਿ ਰਹੀ, ਖੁਦ ਉਹਨਾਂ ਦੇ ਆਪਣੇ ਮੰਤਰੀ ਕਹਿ ਰਹੇ। ਤੇ ਮੈਂ ਸਮਝਦਾ ਨਤੀਜਾ ਲੋਕਾਂ ਨੇ ਫਤਵਾ ਦੇਤਾ। ਬਾਕੀ ਸਰਕਾਰ ਨੇ ਜਿਹੜੇ ਧੱਕੇ ਸੂਟ ਵੰਡੇ ਹੈ, ਇੱਕ ਦਾਰੂ ਵੰਡੇ ਹੈ, ਪੈਸੇ ਵੰਡੇ ਹੈ ਜਾਂ ਧੱਕੇਸ਼ਾਹੀ ਕੀਤੀ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਬਟ ਮੈਨੂੰ ਉਮੀਦ ਹੈ ਵੀ ਜਲੰਧਰ ਦੇ ਲੋਕਾਂ ਨੇ ਅਸਲ ਚਿਹਰਾ ਦੇਖ ਲਿਆ ਆਮ ਆਦਮੀ ਪਾਰਟੀ ਦਾ।
ਜਾਖੜ ਸਾਹਿਬ, ਤੁਸੀਂ ਕਾਨੂੰਨ ਵਿਵਸਥਾ ਦੀ ਗੱਲ ਕੀਤੀ, ਤੁਸੀਂ ਡਰੱਗ ਦੀ ਗੱਲ ਕੀਤੀ ਪੰਜਾਬ ਦੀ।
ਜੀ।
ਅੱਜ ਇੱਕ ਪਤਾ ਹੀ ਹੈ ਤੁਹਾਨੂੰ ਖਬਰ ਕਿ ਜਿਹੜੇ ਸਾਂਸਦ ਹੈ ਅੰਮ੍ਰਿਤਪਾਲ, ਉਹਦੇ ਭਰਾ ਨੂੰ ਡਰੱਗ ਦੇ ਨਾਲ ਫੜਿਆ ਗਿਆ। ਉਹਦੀ ਮਦਰ ਕਹਿ ਰਹੀ ਹੈ ਕਿ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ ਸਾਡੇ ਨਾਲ।
ਦੇਖੋ, ਕੌਣ ਕੀ ਕਹਿ ਰਿਹਾ ਹੈ। ਮੈਂ ਵੀ ਸਵੇਰੇ ਜਦੋਂ ਆਉਣ ਲੱਗਿਆ, ਜਦੋਂ ਦੀ ਇਹ ਖਬਰ ਮੈਂ ਦੇਖੀ, ਮੈਂ ਆਲਰੇਡੀ ਪਹੁੰਚ ਰਿਹਾ ਸੀਗਾ ਉੱਥੇ। ਮੇਰੀ ਕੋਈ ਕਮੈਂਟ ਕਹਿ ਲਓ, Punjab ਦੇ ਲੋਕਾਂ ਨੂੰ ਅਪੀਲ ਕਹਿ ਲਓ, ਦੇਸ਼ ਦੇ ਲੋਕਾਂ ਨੂੰ ਵੀ ਅਪੀਲ ਹੈ, ਕਿਉਂਕਿ ਜਿਹੜੀ ਚੀਜ਼ ਇੱਥੇ ਅਪਲਾਈ ਹੁੰਦੀ ਹੈ ਸਾਰੇ ਹੁੰਦੀ ਹੈ। ਤੇ ਮੈਂ ਖਾਸ ਤੌਰ ਤੇ ਕਹਿੰਦਾ ਰਿਹਾ, ਚਾਹੇ ਇੱਕ ਪਾਰਟਿਕੂਲਰ ਕੇਸ 'ਚ ਮੈਂ ਕਿਹਾ ਸੀਗਾ, ਪੱਗ ਬੰਨਣ ਨਾਲ ਕੋਈ ਸਰਦਾਰ ਨਹੀਂ ਹੁੰਦਾ ਤੇ ਕੋਈ ਐਵੇਂ ਤਿਲਕ ਲਾ ਕੇ ਹਿੰਦੂ ਨਹੀਂ ਹੁੰਦਾ। ਲੋਕਾਂ ਨੂੰ ਅਸਲ ਚਿਹਰੇ ਪਛਾਣਨੇ ਚਾਹੀਦੇ ਸਭ। ਲੋਕਾਂ ਨੂੰ ਬਾਰ-ਬਾਰ ਠੱਗਿਆ ਗਿਆ, ਬੇਵਕੂਫ ਬਣਾਇਆ ਗਿਆ। There are ਬਹਿਰੂਪੀਏ, ਸ਼ਾਰਲਟਨਸ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਸ ਕਿਸਮ ਦੇ ਬਹਿਰੂਪੀਏ ਹੈ। ਜੇ ਕਦੇ ਧਰਮ ਦੇ ਨਾਮ ਦੇ ਉੱਤੇ ਚੋਗਾ ਪਾ ਕੇ ਕਈਆਂ ਨੇ ਸੰਵਿਧਾਨ ਦੀ ਓਟ ਲੈ ਲਈ ਤੇ ਕਈਆਂ ਨੇ ਡਰੱਗ ਦਾ ਉਹ ਮਿਟਾਉਣ ਵਾਸਤੇ ਵੀ ਅਸੀਂ ਤਾਂ ਸਮਾਜ ਸੇਵੀ ਹਾਂ ਜੀ, ਡਰੱਗ ਮਿਟਾਉਣ ਆਏ ਹਾਂ। ਇਹਨਾਂ ਲੋਕਾਂ ਤੋਂ ਬਚ ਕੇ ਰਹਿਣ। ਆ ਜਿਹੜੇ ਚੋਗੇ ਪਾ ਕੇ, ਧਰਮ ਦਾ ਪਹਿਨਾਵਾ ਪਾ ਕੇ, ਤਾਂ ਇੱਕ ਪਹਿਲੇ ਵਾਲਾ ਬਾਬਾ ਤਾਂ ਅਜੇ ਸੂਤ ਨਹੀਂ ਆਇਆ, ਤੇ ਇਸ ਕਿਸਮ ਦੇ ਲੋਕਾਂ ਤੋਂ ਠੱਗਣ ਤੋਂ ਬਚਿਆ ਜਾਵੇ ਸਾਹਿਬ। ਅਸਲ ਸ਼ਖਸੀਅਤ ਹੈ, ਉਹਨੂੰ ਪਛਾਣਨ, ਭਾਵੁਕ ਹੋ ਕੇ ਨਾ ਕਿਸੇ ਦੇ ਪਿੱਛੇ ਤੁਰ ਪੈਣ। Punjab ਦੀ ਭਾਈਚਾਰਕ ਸਾਂਝ, Punjab ਦੇ ਅੰਦਰ ਆਹ ਜ਼ਿੰਮੇਵਾਰੀ ਸਾਡੀ ਹੈ, ਇਹਨੂੰ ਬਚਾ ਕੇ ਰੱਖਾਂਗੇ। ਇਹਨਾਂ ਲੋਕਾਂ ਦੇ ਚਿਹਰੇ, ਮੈਂ ਸਮਝਦਾ ਵੀ ਅਗਰ ਇਸ ਕਿਸਮ ਦੀ ਘਟਨਾ, ਜਿਸ ਤਰ੍ਹਾਂ ਪਤਾ ਹੁਣ ਵੀ ਲੱਗਿਆ, ਰਸਤੇ 'ਚ ਆ ਰਹੇ ਮੈਨੂੰ ਪਤਾ ਲੱਗਿਆ ਵੀ ਡੋਪ ਟੈਸਟ ਵੀ ਹੋ ਗਿਆ। ਹੁਣ ਪਤਾ ਨਹੀਂ ਕੀ ਕੀ ਬਹਾਨੇ ਬਣਾਉਣਗੇ, ਬਟ ਅਸਲੀਅਤ ਸਾਹਮਣੇ ਆ ਗਈ। It is similar ਔਰ ਅਕਿਨ ਟੂ ਜਦੋਂ ਦੋ ਹਜ਼ਾਰ ਕਿਹੜਾ ਇਲੈਕਸ਼ਨ ਸੀ ਜਿਹਦੇ ਵਿੱਚ ਇਹਨਾਂ ਦੀ ਪੋਲ ਖੁੱਲੀ ਸੀ, ਆਮ ਆਦਮੀ ਪਾਰਟੀ ਦੇ ਟੈਰਰਿਸਟ ਦੇ ਘਰੇ ਰੁਕੇ ਸੀਗੇ, ਸਤਾਰਾਂ ਸੀ, ਸਤਾਰਾਂ ਵਾਲੇ 'ਚ ਹੋਇਆ ਸੀ ਨਾ ਜੀ, ਜਿਹੜਾ ਉੱਥੇ ਜਾ ਕੇ ਰੁਕੇ ਹੈ ਕੇਜਰੀਵਾਲ ਸਾਹਿਬ ਤੇ ਸਾਰਾ ਲੋਕਾਂ ਦੇ ਸਾਹਮਣੇ ਚਾਨਣਾ ਹੋ ਗਿਆ। ਮੈਂ ਸਮਝਦਾ ਵੀ ਉਹਦੇ ਨਾਲ ਦਾ ਵਾਕਿਆ ਹੋ ਗਿਆ, ਵਕਤ ਰਹਿੰਦੇ ਲੋਕਾਂ ਨੂੰ ਪਤਾ ਲੱਗਿਆ ਅਸਲੀਅਤ ਕੀ ਹੈ। ਮੈਂ ਤਾਂ ਇੰਨਾ ਹੀ ਕਹੂੰਗਾ, ਬਾਕੀ ਆਉਣ ਵਾਲਾ ਸਮਾਂ ਦੱਸੂਗਾ ਸਭ।
ਟੋਲ ਪਲਾਜ਼ਾ, ਲਾਡੋਵਾਲ ਟੋਲ ਪਲਾਜ਼ਾ ਕਿਸਾਨ ਬੈਠੇ ਨੇ ਜਿਹੜੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਕਿ ਹਜੇ ਤੱਕ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ?
ਸਭ ਇਹ ਮਸਲੇ ਸਰਕਾਰ ਦੇ ਨਿਪਟਾਉਣ ਵਾਲੇ ਸਾਹਿਬ, ਤੁਸੀਂ ਸਾਹਿਬ ਨਹੀਂ ਨਹੀਂ ਸੈਂਟਰ ਵਾਲਾ ਮਸਲਾ ਨਹੀਂ, ਸਟੇਟ ਟੇਕ ਅਪ ਕਰੇ।
ਸਰਕਾਰ ਤੁਹਾਡੀ ਹੈ ਮੇਨ ਸੈਂਟਰ ਦਾ ਹੀ ਹੈ।
ਇਹ ਤਾਂ ਚਲੋ ਲਾਡੋਵਾਲ ਹੈ, ਇੱਦਾਂ ਹੀ ਆ ਜਿਹੜਾ ਹੁਣ ਹਾਈ ਕੋਰਟ ਨੇ ਨਿਪਟਾਇਆ ਕੰਮ ਆ, ਤੁਹਾਡਾ ਕੀ ਖਿਆਲ ਹੈ ਸ਼ੰਭੂ ਬਾਰਡਰ ਵਾਲਾ ਭਗਵੰਤ ਮਾਨ ਜੀ ਜਿਹੜੇ ਵਕੀਲ ਸੀ ਕਿਸਾਨਾਂ ਦੇ ਨਿਬੇੜ ਨਹੀਂ ਸੀ ਸਕਦੇ? ਨੀਅਤ ਨਹੀਂ ਸਾਹਿਬ, ਨੀਅਤ ਖੋਟੀ ਹੈ। ਇਸ ਕਰਕੇ ਸਾਰਿਆਂ ਨੂੰ ਧਿਆਨ ਨਾਲ ਦੇਖਣਾ ਪਊਗਾ ਸਾਹਿਬ। Punjab ਸਾਡੇ ਸਾਰਿਆਂ ਦਾ ਹੈ, ਸਾਰਿਆਂ ਨੇ ਇੱਥੇ ਵਸਣਾ ਹੈ। ਇਹਨਾਂ ਲੋਕਾਂ ਤੋਂ ਜਿਹੜੇ ਲੋਕਾਂ ਦੀ ਭਾਵਨਾਵਾਂ ਨੂੰ ਐਕਸਪਲੋਇਟ ਕਰਕੇ ਵਨ ਵੇ ਔਰ ਅਦਰ ਕਰਦੇ ਆ, ਉਹਨਾਂ ਤੋਂ ਬਚਣਾ ਪਊਗਾ। ਪਰ ਇਹਦੇ ਵਿੱਚ ਜ਼ਿੰਮੇਵਾਰੀ ਜਿੱਥੇ ਪਾਰਟੀਆਂ ਦੀ ਬਣਦੀ ਹੈ, ਬੀਜੇਪੀ ਤਾਂ ਆਪਣੀ ਪਾਰਟੀ ਜ਼ਿੰਮੇਵਾਰੀ ਨਿਭਾਊਗੀ। ਲੋਕਾਂ ਨੂੰ ਵੀ ਮੈਂ ਆਸ ਅਪੀਲ ਕਰਦਾ ਵੀ ਥੋੜਾ ਜਿਹਾ ਜਾਗਰੂਕ ਹੋ ਕੇ ਰਹਿਣ ਸਭ। Thank you
sir, ਤੁਸੀਂ ਕਈ ਵਾਰੀ ਕਿਹਾ ਕਿ Punjab ਦੀ ਹਾਲਤ ਬੜੀ ਇੰਟ- ਮਤਲਬ ਤੁਸੀਂ ਇੰਟੋਲਰੈਂਸ ਵੀ ਪਿਛਲੀ ਵਾਰੀ ਆਏ ਸੀ ਤਾਂ ਲਫ਼ਜ਼ ਇਸਤੇਮਾਲ ਕੀਤਾ। ਕਿਆ Punjab ਦੀ ਹਾਲਤ ਵਾਕਈ ਬੜੀ ਵਿਸਫੋਟਕ ਹੈ?
ਸਭ। ਮੇਰੇ ਕਹਿਣ ਦੇ ਬਾਅਦ ਤੁਸੀਂ ਕੱਲ ਦੀ ਘਟਨਾ ਇੱਕ ਹੋਰ ਦੇਖ ਲਓ, ਕੀ ਕੱਲ ਕੀ ਬਣਿਆ ਸਭ, ਅੰਮ੍ਰਿਤਸਰ ਦੇ ਅੰਦਰ ਕੀ ਬਣਿਆ। As if Ludhiana was not enough, ਉਹਦੀ ਉਹ ਘਟਨਾ ਉੱਥੇ ਜਾ ਕੇ ਹੋ ਗਈ ਸਭ। ਉਹਦਾ ਕਸੂਰ ਕੀ ਸੀਗਾ? ਦੇਖੋ, ਇੱਕ ਆਪਸੀ ਰੰਜਿਸ਼, ਗੁੰਡਾਗਰਦੀ, ਇੱਕ ਹੇਟ ਕ੍ਰਾਈਮ ਸਰ। ਆ ਜਿਹੜਾ ਹੇਟ ਕ੍ਰਾਈਮ ਵਾਲਾ ਰਵੱਈਆ ਨਾ, ਇੱਥੇ Punjab ਦੇ ਅੰਦਰ ਕੋਈ ਮਾੜਾ ਜਿਹਾ ਹੇਟ ਕ੍ਰਾਈਮ ਉੱਥੇ ਅਮਰੀਕਾ 'ਚ ਹੁੰਦਾ, ਕੈਨੇਡਾ ਹੁੰਦਾ, ਇੱਥੇ ਆਪਾਂ ਲਿਖ ਲਿਖ ਪਾ ਦਿੰਦੇ ਆ ਵੈਣ। ਇੱਥੇ ਰੋਜ਼ ਹੀ ਹੋਣ ਲੱਗੇ ਸਾਹਿਬ, ਕੋਈ ਬੋਲਦਾ ਹੀ ਨਹੀਂ। ਉਲਟੇ ਦੇ ਕਾਂਗਰਸ ਦਾ ਕਹਿੰਦੇ ਆ ਵੀ ਗਵਰਨਰ ਸਾਹਿਬ ਇੱਥੇ ਪਤਾ ਲੈਣ ਹੀ ਕਿਉਂ ਆਏ ਆ। ਦੇਖੋ, Punjab ਦੇ ਲੋਕਾਂ ਦੇ ਅੰਦਰ ਜ਼ਹਿਰ ਬੀਜਣ ਦਾ ਪ੍ਰਯਾਸ ਹੈ। ਕਾਂਗਰਸ ਪਾਰਟੀ ਜਿਹੜੀ ਸੈਕੂਲਰ ਪਾਰਟੀ ਦੇ ਨਾਮ ਤੇ ਪੰਜਾਹ ਸਾਲ ਜੁੜਿਆ ਰਿਹਾ ਸਾਹਿਬ, ਸੈਕੂਲਰਿਜ਼ਮ ਦੇ ਆਹ ਕਹਿੰਦੇ ਵੀ ਤੁਸੀਂ ਕਹੋ ਵੀ ਇਹਦਾ ਪਤਾ ਲੈਣ ਕਿਉਂ ਆ ਗਏ, ਉਹਦਾ ਪਤਾ ਲੈਣ ਕਿਉਂ ਗਏ ਸਾਹਿਬ। ਜਿਹਦੇ ਜੋ ਤਨ ਲਾਗੇ ਸੋ ਤਨ ਜਾਣੇ, ਉਹਨਾਂ ਦੇ ਪਰਿਵਾਰ ਨੂੰ ਜਾ ਕੇ ਪੁੱਛੋ ਥਾਪਰ ਸਾਹਿਬ ਵਾਲਿਆਂ ਉਹਨਾਂ ਤੇ ਕੀ ਗੁਜ਼ਰ ਰਹੀ ਹੈ ਸਾਹਿਬ। ਇਹ ਲੋਕ ਬਚਣ ਸਾਹਿਬ, ਇਸ ਕਿਸਮ ਦੇ ਲੀਡਰਾਂ ਤੋਂ ਬਚਿਆ ਜਾਵੇ। ਮੈਂ ਜਿੱਥੇ ਬਾਨਿਆਂ ਦੀ ਗੱਲ ਕਰਦਾ, ਚੋਗਿਆਂ ਦੀ ਗੱਲ ਕਰਦਾ, ਕੋਈ ਇਸ ਕਿਸਮ ਦੇ ਉੱਥੇ ਜਿਹੜੇ ਸਫੇਦ ਚਿੱਟੇ ਵਾਲੇ ਸਾਡੇ ਵਾਲੇ ਵੈਲੀ ਤੁਰੇ ਫਿਰਦੇ, ਇਹਨਾਂ ਤੋਂ ਵੀ ਬਚੋ। Thank you sir.
Thank you, thank you.
ਬਹੁਤ ਬਹੁਤ ਧੰਨਵਾਦ, thank you. Please.